ਬੇਟਾ, ਇੱਕ ਸਵਾਲ ਹੋਰ ਹੈ ਜੀ, ਹਲਵਾਰਾ ਏਅਰਪੋਰਟ ਦੀ ਕੀ ਪੋਜੀਸ਼ਨ ਹੈ, ਕਦ ਤੱਕ
Halwara Airport ਇਸ ਤਰ੍ਹਾਂ ਹੈ ਜੀ, ਮੈਂ ਪਹਿਲਾਂ ਵੀ ਕਹਿ ਚੁੱਕਾ, 100% ਤਿਆਰ ਹੈ Halwara airport. Airport Authority of India the team 27 ਤਰੀਕ ਨੂੰ ਆਈ ਸੀ, ਉਹ ਇੰਸਪੈਕਸ਼ਨ ਕਰ ਗਏ 27 ਮਾਰਚ ਨੂੰ। ਉਹ ਕੁਝ ਸਾਨੂੰ ਦੱਸ ਗਏ ਵੀ ਇਹ ਚੀਜ਼ਾਂ, ਕਿਉਂਕਿ ਹੁਣ ਕੀ ਪ੍ਰੋਸੈਸ ਹੈ, ਏਅਰਪੋਰਟ ਅਥਾਰਟੀ ਨੇ ਹੈਂਡਓਵਰ ਲੈਣਾ PWD ਤੋਂ। ਉਹ ਉਦੋਂ ਲੈਣਗੇ ਜਦੋਂ ਉਹਨਾਂ ਦੀ ਤਸੱਲੀ ਹੋ ਜਾਊਗੀ ਵੀ ਸਾਰੇ ਨੋਰਮਸ ਪੂਰੇ ਆ, ਸਭ ਕੁਝ ਪੂਰਾ। ਉਹਦੇ ਵਿੱਚੋਂ ਮੇਨ ਇੱਕ ਚੀਜ਼ ਇਹ ਸੀਗੀ, ਅਸੀਂ ਬਾਰਬਡ ਵਾਇਰ ਲਗਾਈ ਸੀ, ਕਿਉਂਕਿ ਜਿਹੜੀ ਪਹਿਲਾਂ ਡਿਜ਼ਾਈਨ PWD ਨੇ ਅਪਰੂਵ ਕਰਾਇਆ ਸੀ, ਬਾਰਬਡ ਵਾਇਰ ਨਾਲ ਕੀਤਾ ਸੀ। ਉਹ ਕਹਿੰਦੇ ਇਨ ਦੀ ਮੀਨ ਵਾਈਲ ਸਾਡੀਆਂ ਗਾਈਡਲਾਈਨਸ ਚੇਂਜ ਹੋ ਗਈਆਂ, ਉਹਨੂੰ ਚਾਰ ਦੀਵਾਰੀ ਕਰਨਾ ਪੈਂਦਾ। ਆਲਰੇਡੀ ਕੰਮ ਚੱਲ ਰਿਹਾ। ਹਰ ਰੋਜ਼ ਅਸੀਂ ਮਤਲਬ ਕਿ ਸਾਡਾ ਗਰੁੱਪ ਬਣਿਆ ਹੋਇਆ ਡਿਪਟੀ ਕਮਿਸ਼ਨਰ, ਸਾਰੇ ਆਫੀਸਰਸ ਨਾਲ, ਉਹਦੇ ਤੇ ਡਿਸਕਸ਼ਨ ਹੋ ਰਹੀ ਹੈ। ਹੋਪਫੁਲੀ ਜਲਦੀ ਹੋ ਜੂ, ਦੁਬਾਰਾ ਉਹ ਇੰਸਪੈਕਸ਼ਨ ਕਰਨ ਆਉਣਗੇ, ਹੈਂਡਓਵਰ ਲੈ ਲੈਣਗੇ।
ਕਦ ਤੱਕ ਸਰ ਫਲਾਈਟਸ ਆਉਣ ਲੱਗ ਜਾਣਗੀਆਂ?
ਹਾਂਜੀ।
ਕਦ ਤੱਕ ਜਿਹੜੀਆਂ ਫਲਾਈਟਸ ਸ਼ੁਰੂ ਹੋ ਜਾਣਗੀਆਂ?
ਦੇਖੋ, ਜਦੋਂ ਇਹ ਹੈਂਡਓਵਰ ਹੋ ਗਿਆ ਏਅਰਪੋਰਟ ਅਥਾਰਟੀ ਦਾ, ਉਸ ਤੋਂ ਮਹੀਨਾ ਡੇਢ ਲੱਗੇਗਾ, ਕਿਉਂਕਿ ਫਿਰ ਏਅਰ ਇੰਡੀਆ ਆਲਰੇਡੀ ਸਾਨੂੰ ਹਾਮੀ ਭਰ ਚੁੱਕਾ ਹੈ ਕਿ ਅਸੀਂ ਫਲਾਈਟ ਕਰਾਂਗੇ। ਉਹ ਆਪਣਾ ਆਫਿਸ ਖੋਲ੍ਹਣਗੇ, ਸਾਰੀ ਤਿਆਰੀ ਕਰਨਗੇ, ਫਲਾਈਟਾਂ ਚਾਲੂ ਹੋ ਜੂ। ਕਿਉਂਕਿ ਦੇਖੋ, ਇਹ ਤਾਂ ਹੈ ਨਹੀਂ ਕਿ ਨਵਾਂ ਜਹਾਜ਼ ਆਉਣਾ, ਉਹਨਾਂ ਨੇ ਫਿਰ ਸਕੈਡਿਊਲ ਕਰਨਾ ਹੁੰਦਾ ਵੀ ਚਲੋ ਹੁਣ ਇਸ ਤਰੀਕ ਤੋਂ ਆਪਣੀ ਜਿਹੜੀ ਐਗਜ਼ਿਸਟਿੰਗ ਫਲਾਈਟ ਦਾ ਸਕੈਡਿਊਲ ਕਿੱਦਾਂ ਚੇਂਜ ਕਰੀਏ ਤੇ ਆਪਾਂ ਚਾਲੂ ਕਰ ਦਈਏ।
ਸਰ, ਜੂਨ ਜੁਲਾਈ ਤੱਕ ਹੋ ਸਕਦਾ?
ਜੂਨ ਤਾਂ ਪੱਕਾ ਹੋ ਜਾਣਾ ਚਾਹੀਦਾ, ਅਸੀਂ ਕੋਸ਼ਿਸ਼ ਤਾਂ ਪਹਿਲਾਂ ਦੀ ਕਰ ਰਹੇ ਹਾਂ।
ਸਰ, ਜਿਹੜਾ ਏਅਰਫੋਰਸ ਦੇ ਅੰਦਰ ਕੰਮ ਚੱਲ ਰਿਹਾ ਸੀ ਟੈਕਸੀਵੇ ਦਾ ਜਾਂ ਰਨਵੇ ਦਾ?
ਉਹ ਆਲਮੋਸਟ ਖਤਮ ਹੈ। ਜਿਹੜਾ ਇੰਡੀਅਨ ਏਅਰ ਫੋਰਸ ਕੰਮ ਕਰ ਰਿਹਾ ਸੀ, ਉਹ ਖਤਮ ਹੈ। ਹੁਣ ਏਅਰਪੋਰਟ ਦਾ ਵੀ ਕੰਮ ਖਤਮ, ਕੰਮ ਸਾਰੇ ਖਤਮ ਹੋ ਗਏ, ਪਰ ਜੋ ਏਅਰਪੋਰਟ ਅਥਾਰਟੀ ਆਫ ਇੰਡੀਆ ਦੀਆਂ ਜੋ ਛੋਟੀਆਂ ਮੋਟੀਆਂ ਆਬਜ਼ਰਵੇਸ਼ਨ ਸੀ, ਕਿਉਂਕਿ ਇਹ ਪਹਿਲੀ ਵਾਰੀ ਆਏ ਸੀ ਇੰਸਪੈਕਸ਼ਨ ਤੇ 27 ਤਰੀਕ ਨੂੰ, ਤੇ ਛੋਟੀਆਂ ਮੋਟੀਆਂ ਆਬਜ਼ਰਵੇਸ਼ਨ ਸੀ। ਵੈਸੇ ਤਾਂ ਦੇਖੋ ਇਹ ਲੱਗਣੀਆਂ ਨਹੀਂ ਚਾਹੀਦੀਆਂ ਸੀ, ਕਿਉਂਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਜਿਹੜਾ ਲੋਕਲ ਮੈਨੇਜਰ ਹੈ ਜਾਂ ਕੁਛ ਹੈ, ਉਹਨਾਂ ਦੀ ਸੁਪਰਵਿਜ਼ਨ ਚ ਹੋ ਰਿਹਾ ਸੀ, ਬਟ ਉਹਨਾਂ ਦਾ ਆਪਸ ਚ ਕੋਈ ਕਮਿਊਨੀਕੇਸ਼ਨ ਸੀ, ਲੋਕਲ ਵਾਲਿਆਂ ਨੂੰ ਪਤਾ ਨਹੀਂ ਸੀ। ਪਰ ਹੁਣ ਉਹ ਜਿਹੜੀ ਸੈਂਟਰ ਤੋਂ ਟੀਮ ਆਈ ਹੈ, ਉਹ ਕੁਝ ਆਬਜ਼ਰਵੇਸ਼ਨ ਦੇ ਗਈਆਂ, ਉਹ ਅਸੀਂ ਠੀਕ ਕਰ ਰਹੇ ਹਾਂ।